ਮੈਂ ਸਮਾਜ ਦਾ ਦੇਣਦਾਰ ਹੋਊਂਗਾ ਕਿ ਮੈਂ ਆਪਦੀ ਝੂਠੀ ਐਡਵਰਟਾਈਜ਼ ਕਰਾਂ ਜਾਂ ਮੈਂ ਕੋਈ ਤੁਹਾਡੇ ਤੋਂ ਇਲਾਵਾ ਕੋਈ ਏਜੰਸੀ ਪਾਲੀ ਵੀ ਹੋਵੇ ਕਿ ਵੀ ਸੱਚੇ ਝੂਠੇ ਕਮੈਂਟ ਪਾਓ।
ਹੂੰ
ਇਸ ਚੀਜ਼ ਦਾ ਤਾਂ ਮੈਂ ਸਮਾਜ ਨੂੰ ਇੱਕ ਯਕੀਨ ਦਿਲਵਾ ਸਕਦਾ ਕਿ ਮੇਰੇ ਇੱਥੇ ਖੁੱਲ੍ਹਾ ਦਰਬਾਰ ਚੱਲਦਾ, ਖੁੱਲ੍ਹੀ ਗੱਲ ਕਰਦਾ, ਕੰਨ 'ਚ ਕਿਸੇ ਦੀ ਗੱਲ ਨਹੀਂ ਕਰਦਾ।
ਹੂੰ ਹੂੰ ਹੂੰ
ਮਰੀਜ਼ ਲਟਾਉਣਾ ਤਾਂ ਖੁੱਲ੍ਹਾ, ਲਟਾਉਣਾ ਬਿਠਾਉਣਾ ਤਾਂ ਖੁੱਲ੍ਹਾ। ਫਿਰ ਹਾਰਟ ਦੇ ਮਸਲੇ ਦੇ ਵਿੱਚ ਕਿਸੇ ਦਾ ਕੋਈ ਮਿਟਰਲ ਵਾਲਵ ਹੈ, ਕੋਈ ਦੂਜਾ ਹੈ, ਕੋਈ ਪੰਪਿੰਗ ਦੀ ਪ੍ਰੋਬਲਮ ਆ ਗਈ, ਕੋਈ ਬਲੋਕੇਜ ਆ ਗਈ, ਰਿਪੋਰਟਾਂ ਚਾਹੇ ਕੁਛ ਕਹੀ ਜਾਣ, ਮੈਂ ਮਰੀਜ਼ ਨੂੰ ਕਹਿੰਦਾ ਪ੍ਰੈਕਟੀਕਲੀ ਗੱਲ ਕਰੀ ਜਿੰਨੀ ਤੇਰੀ ਤਕਲੀਫ ਹੈ।
ਹੂੰ ਹੂੰ
ਹੁਣ ਅੱਜ ਸਟੰਟ ਪਵਾ ਕੇ ਆਉਂਦੇ ਨੇ, ਹਫ਼ਤੇ ਬਾਅਦ ਫਿਰ ਚੀਕਾਂ ਮਾਰਦੇ ਸਾਡੇ ਕੋਲ ਨੂੰ ਆ ਜਾਂਦੇ, ਕਹਿੰਦੇ ਸਾਡੀ ਤਾਂ ਤਕਲੀਫ ਹੋਈ। ਮੈਂ ਕਿਹਾ ਉਹਨੂੰ ਪੁੱਛੋ ਜਾ ਕੇ ਜਿਹਨੇ ਡੇਢ ਲੱਖ ਲਿਆ ਤਾਂ। ਸਾਡੀ ਵਾਰੀ ਤਾਂ ਤੁਸੀਂ ਸਾਰੇ ਚੱਕ ਲੈਂਦੇ, ਉੱਥੇ ਵੀ ਪੁੱਛ ਲਓ ਨਾ ਜਾ ਕੇ।
ਹੂੰ ਹੂੰ ਹੂੰ
ਉਹ ਜੀ ਉਹ ਕਹਿੰਦਾ ਹੁਣ ਇੱਦਾਂ ਹੋਣੀ ਇੱਦਾਂ ਹੋਣੀ। ਮੈਂ ਕਿਹਾ ਫਿਰ ਸਾਡੇ ਵੀ ਐਸੀ ਤੈਸੀ ਕਰਿਆ ਕਰੋ, ਅਸੀਂ ਵੀ ਹੁਣ ਡਾਕਟਰੀ ਕਰਦੇ ਹਾਂ, ਸਿਰੇ ਦੀ ਲਾ ਕੇ ਡਾਕਟਰੀ ਕਰੀਦੀ।
ਹੂੰ ਹੂੰ ਹੂੰ
ਹਾਰਟ ਦੇ ਮਸਲੇ ਤਾਂ ਪਰਮਾਤਮਾ ਬਾਬਾ ਨਾਨਕ ਕਿਰਪਾ ਰੱਖੇ ਕਿ ਆਪਣੇ ਸਮਾਜ ਨੂੰ ਅਸੀਂ ਬਹੁਤ ਸੋਹਣਾ ਵਰਤ ਰਹੇ ਹਾਂ।
ਹੂੰ
ਵਿੱਚ ਤਾਂ ਹੁਣ ਔਨ ਰਿਕਾਰਡ ਕਹਿ ਦਵਾਂ, ਮੈਨੂੰ ਕੋਈ ਕੰਪੀਟੀਸ਼ਨ ਤਾਂ ਹੈ ਨਹੀਂਗਾ।
ਜੀ ਜੀ ਜੀ।
ਪਿੱਛੇ ਮੈਂ ਜਲੰਧਰੋਂ ਆ ਰਿਹਾ ਸੀਗਾ ਤਾਂ ਇੱਕ ਥਾਂ ਕਿਸੇ ਅੰਗਰੇਜ਼ੀ ਹਸਪੀਟਲ ਦੇ ਡਾਕਟਰ ਦਾ ਬੋਰਡ ਲੱਗਿਆ ਹੋਇਆ ਸੀਗਾ ਕਿ ਸਾਰੇ ਦਿਲ ਦੇ ਮਰੀਜ਼ਾਂ ਨੂੰ ਸਟੰਟ ਦੀ ਲੋੜ ਨਹੀਂ। ਮੈਂ ਕਿਹਾ ਆ ਗਏ ਨਾ ਲਾਈਨ ਤੇ, ਅਸੀਂ ਤੁਹਾਡੇ ਥਰੂ ਕਹਿ ਵੀ ਸੱਤਰ ਪਰਸੈਂਟ ਪੰਜਾਬੀ ਹਾਰਟ ਅਟੈਕ ਤੋਂ ਫ੍ਰੀ ਕਰਨੇ। ਮੈਂ ਸਮਾਜ ਦਾ ਦੇਣਦਾਰ ਹੋਊਂਗਾ ਕਿ ਮੈਂ ਆਪਦੀ ਝੂਠੀ ਐਡਵਰਟਾਈਜ਼ ਕਰਾਂ ਜਾਂ ਮੈਂ ਕੋਈ ਤੁਹਾਡੇ ਤੋਂ ਇਲਾਵਾ ਕੋਈ ਏਜੰਸੀ ਪਾਲੀ ਵੀ ਹੋਵੇ ਕਿ ਵੀ ਸੱਚੇ ਝੂਠੇ ਕਮੈਂਟ ਪਾਓ, ਠੀਕ ਹੈ ਨਾ।
ਹੂੰ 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 ਠੀਕ ਹੈ।
ਇਸ ਚੀਜ਼ ਦਾ ਤਾਂ ਮੈਂ ਸਮਾਜ ਨੂੰ ਇੱਕ ਯਕੀਨ ਦਿਲਵਾ ਸਕਦਾ ਕਿ ਮੇਰੇ ਇੱਥੇ ਖੁੱਲ੍ਹਾ ਦਰਬਾਰ ਚੱਲਦਾ, ਖੁੱਲ੍ਹੀ ਗੱਲ ਕਰਦਾ, ਕੰਨ 'ਚ ਕਿਸੇ ਦੀ ਗੱਲ ਨਹੀਂ ਕਰਦਾ।
ਹੂੰ ਹੂੰ ਹੂੰ
ਮਰੀਜ਼ ਲਟਾਉਣਾ ਤਾਂ ਖੁੱਲ੍ਹਾ, ਲਟਾਉਣਾ ਬਿਠਾਉਣਾ ਤਾਂ ਖੁੱਲ੍ਹਾ, ਠੀਕ ਹੈ ਨਾ।
ਠੀਕ ਹੈ।
ਫਿਰ ਹਾਰਟ ਦੇ ਮਸਲੇ ਦੇ ਵਿੱਚ ਕਿਸੇ ਦਾ ਕੋਈ ਮਿਟਰਲ ਵਾਲਵ ਹੈ, ਕੋਈ ਦੂਜਾ ਹੈ, ਕੋਈ ਪੰਪਿੰਗ ਦੀ ਪ੍ਰੋਬਲਮ ਆ ਗਈ, ਕੋਈ ਬਲੋਕੇਜ ਆ ਗਈ, ਰਿਪੋਰਟਾਂ ਚਾਹੇ ਕੁਛ ਕਹੀ ਜਾਣ, ਮੈਂ ਮਰੀਜ਼ ਨੂੰ ਕਹਿੰਦਾ ਪ੍ਰੈਕਟੀਕਲੀ ਗੱਲ ਕਰੀ ਜਿੰਨੀ ਤੇਰੀ ਤਕਲੀਫ ਹੈ।
ਹੂੰ ਹੂੰ ਠੀਕ ਹੈ।
ਹੁਣ ਅੱਜ ਸਟੰਟ ਪਵਾ ਕੇ ਆਉਂਦੇ ਨੇ, ਹਫ਼ਤੇ ਬਾਅਦ ਫਿਰ ਚੀਕਾਂ ਮਾਰਦੇ ਸਾਡੇ ਕੋਲ ਨੂੰ ਆ ਜਾਂਦੇ, ਕਹਿੰਦੇ ਸਾਡੀ ਤਾਂ ਤਕਲੀਫ ਹੋਈ। ਮੈਂ ਕਿਹਾ ਉਹਨੂੰ ਪੁੱਛੋ ਜਾ ਕੇ ਜਿਹਨੇ ਡੇਢ ਲੱਖ ਲਿਆ ਤਾਂ ਉਹਨੂੰ ਪੁੱਛੋ।
<laughs> ਜੀ ਜੀ, ਬਿਲਕੁਲ ਠੀਕ ਗੱਲ ਹੈ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਹੁਣ ਅਸੀਂ ਵੀ ਸਮਾਜ ਨੂੰ ਠੋਕ ਕੇ ਕਹਿੰਦੇ ਹਾਂ ਕਿ ਵੀ ਸਾਡੀ ਵਾਰੀ ਤਾਂ ਤੁਸੀਂ ਸਾਰੇ ਚੱਕ ਲੈਂਦੇ, ਉੱਥੇ ਵੀ ਪੁੱਛ ਲਓ ਨਾ ਜਾ ਕੇ।
ਹੂੰ ਹੂੰ ਹੂੰ
ਉਹ ਜੀ ਉਹ ਕਹਿੰਦਾ ਹੁਣ ਇੱਦਾਂ ਹੋਣੀ ਇੱਦਾਂ ਹੋਣੀ। ਮੈਂ ਕਿਹਾ ਫਿਰ ਸਾਡੇ ਵੀ ਐਸੀ ਤੈਸੀ ਕਰਿਆ ਕਰੋ, ਅਸੀਂ ਵੀ ਹੁਣ ਡਾਕਟਰੀ ਕਰਦੇ ਹਾਂ, ਸਿਰੇ ਦੀ ਲਾ ਕੇ ਡਾਕਟਰੀ ਕਰੀਦੀ।
ਹੂੰ ਹੂੰ ਹੂੰ
ਹਾਰਟ ਦੇ ਮਸਲੇ ਤਾਂ ਪਰਮਾਤਮਾ ਬਾਬਾ ਨਾਨਕ ਕਿਰਪਾ ਰੱਖੇ ਕਿ ਆਪਣੇ ਸਮਾਜ ਨੂੰ ਅਸੀਂ ਬਹੁਤ ਸੋਹਣਾ ਵਰਤ ਰਹੇ ਹਾਂ।
ਹੂੰ
ਵਿੱਚ ਤਾਂ ਹੁਣ ਔਨ ਰਿਕਾਰਡ ਕਹਿ ਦਵਾਂ, ਮੈਨੂੰ ਕੋਈ ਕੰਪੀਟੀਸ਼ਨ ਤਾਂ ਹੈ ਨਹੀਂਗਾ।
ਜੀ ਜੀ ਜੀ।
ਪਿੱਛੇ ਮੈਂ ਜਲੰਧਰੋਂ ਆ ਰਿਹਾ ਸੀਗਾ ਤਾਂ ਇੱਕ ਥਾਂ ਕਿਸੇ ਅੰਗਰੇਜ਼ੀ ਹਸਪੀਟਲ ਦੇ ਡਾਕਟਰ ਦਾ ਬੋਰਡ ਲੱਗਿਆ ਹੋਇਆ ਸੀਗਾ ਕਿ ਸਾਰੇ ਦਿਲ ਦੇ ਮਰੀਜ਼ਾਂ ਨੂੰ ਸਟੰਟ ਦੀ ਲੋੜ ਨਹੀਂ।
<laughs>
ਮੈਂ ਕਿਹਾ ਆ ਗਏ ਨਾ ਲਾਈਨ ਤੇ, ਅਸੀਂ ਤੁਹਾਡੇ ਥਰੂ ਕਹਿ ਵੀ ਸੱਤਰ ਪਰਸੈਂਟ ਪੰਜਾਬੀ ਹਾਰਟ ਅਟੈਕ ਤੋਂ ਫ੍ਰੀ ਕਰਨੇ।
ਜੀ ਜੀ ਜੀ।
ਇਹਨਾਂ ਦਾ ਸਹਿਯੋਗ ਮਿਲ ਗਿਆ ਤਾਂ ਸਾਡਾ ਪੰਜਾਬ ਰੰਗਲਾ ਬਣਾ ਦੇਣਾ। ਮੈਂ ਇਹਨਾਂ ਦਾ ਸਹਿਯੋਗ ਮੰਗਦਾ, ਇਹਨਾਂ ਨੂੰ ਮਾੜਾ ਨਹੀਂ ਕਹਿੰਦਾ, ਸਹਿਯੋਗ ਮੰਗਦਾ ਵੀ ਜੇ ਇੱਦਾਂ ਕਰਕੇ ਸਮਾਜ ਨੂੰ ਬਚਾਉਣਗੇ ਤਾਂ ਸਰ ਸਾਨੂੰ ਤਾਂ ਪੈਸੇ ਮਰੀਜ਼ਾਂ ਬਿਮਾਰੀਆਂ ਹੋਰ ਬਥੇਰੀਆਂ ਮਿਲੀ ਜਾਣੇ, ਪਰ ਆਹ ਸਮਾਜ ਜਿਹੜਾ ਤੁਸੀਂ ਹਰੇਕ ਹੀ ਠੋਕ ਦੇਣਾ ਉਹਨੂੰ ਬਚਾਉਣਾ ਹੈ।
ਜੀ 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 ਹੂੰ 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 ਹੂੰ
ਸਰ ਬਸ ਹੁਣ ਮਾਫ ਕਰੇ ਰੱਬ ਇਹਨਾਂ ਨੂੰ ਵੀ ਤੇ ਸਾਨੂੰ ਵੀ, ਵੀ ਅਸੀਂ ਕਿਸੇ ਨੂੰ ਮਾੜਾ ਦੱਸੀਏ, ਪਰ ਅੱਤ ਚੱਕੀ ਪਈ ਸੀਗੀ, ਉਸ ਅੱਤ ਨੂੰ ਠੰਡ ਪੈਣ ਲੱਗ ਪਈ।
ਜੀ ਜੀ ਜੀ। ਹੂੰ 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 ਲੱਗ
ਸਮਾਜ ਨੂੰ ਸੁਨੇਹਾ ਦੇਵਾਂਗੇ, ਡਾਕਟਰ ਤਾਂ ਬਥੇਰਾ ਕੁਛ ਕਹਿੰਦੇ ਆ, ਜਿਨ੍ਹਾਂ ਨੂੰ ਸੱਤਰ ਅੱਸੀ ਪਰਸੈਂਟ ਤੱਕ ਦੀ ਬਲੋਕੇਜ ਹੁੰਦੀ ਉਹਨਾਂ ਨੂੰ ਸਟੰਟਿੰਗ ਵਗੈਰਾ ਦੀ ਲੋੜ ਵੀ ਨਹੀਂ ਹੁੰਦੀ ਹੈ।
ਜੀ। ਅੱਛਾ।
ਉਹ ਤਾਂ ਸਮਾਜ ਆਪਣੇ ਆਪ ਤੋਂ ਹੀ ਆਪਣਾ ਖਾਣ ਪੀਣ ਸੈੱਟ ਕਰ ਲਓ, ਪਤਾ ਹੁੰਦਾ ਮਰੀਜ਼ ਨੂੰ ਕਿ ਮੇਰਾ ਬਿਹੇਵ ਕੀ ਹੈ ਜਾਂ ਮੇਰੀ ਪਰੇਸ਼ਾਨੀ ਕੀ ਹੈ।
ਠੀਕ ਹੈ। ਠੀਕ ਹੈ।
ਹੁਣ ਸਾਡੇ ਕੋਲ ਹਰ ਤਰੀਕੇ ਦੇ ਲੋਕ ਆਉਂਦੇ ਨੇ,
ਹੂੰ
ਉਹਨਾਂ ਨੂੰ ਅਸੀਂ ਵੀ ਸਮਝਾ ਕੇ ਦੱਸੀਦਾ ਕਿ ਤੁਹਾਡੀ ਹਜੇ ਜ਼ਿੰਦਗੀ ਵਧੀਆ ਹੈਗੀ, ਤੁਸੀਂ ਆਪਣਾ ਤੰਦਰੁਸਤ ਰਹੋ।
ਠੀਕ ਹੈ।
ਡਾਕਟਰ ਨੂੰ ਅਮੀਰ ਕਰਨ ਦਾ ਤੁਸੀਂ ਠੇਕਾ ਲਿਆ ਵਾ, ਵਕੀਲਾਂ ਦੀ ਕੋਠੀਆਂ ਪਾਉਣ ਦਾ ਤੁਸੀਂ ਠੇਕਾ ਲਿਆ ਵਾ, ਤੁਸੀਂ ਆਪਣੇ ਬੱਚਿਆਂ ਦੀ ਪੜ੍ਹਾਈ ਕਰਾਓ, ਆਪਣੇ ਪਰਿਵਾਰ ਨੂੰ ਸੁੱਖ ਦਿਓ।
ਹੂੰ ਹੂੰ
ਸਰ ਮੈਂ ਜ਼ਿਆਦਾ ਹਾਈ ਫਾਈ ਕਰਕੇ ਮਾਇਆ ਇਕੱਠੀ ਕਰਕੇ ਵੀ ਕੀ ਕਰ ਲੂੰਗਾ ਜੇ ਮੇਰਾ ਸਮਾਜ ਹੀ ਕਮਜ਼ੋਰ ਹੋ ਜਾਣਾ।
ਠੀਕ ਗੱਲ ਹੈ।
ਅਸੀਂ ਡਾਕਟਰੀ ਕਰਦੇ ਹਾਂ, ਸਮਾਜ ਦੇ ਨਾਲ ਜੁੜ ਕੇ ਰੱਬ ਲੱਗਦੀ ਕਰਦੇ ਹਾਂ ਕਿ ਇੱਕ ਬੰਦੇ ਦੇ ਅਮੀਰ ਹੋਣ ਨਾਲ, ਇੱਕ ਰਾਜਾ ਜੇ ਅਮੀਰ ਹੈ ਪਰਜਾ ਦੁਖੀ ਹੈ, ਉਹ ਵੀ ਕਾਹਦਾ ਕੰਜਰ ਰਾਜਾ, ਠੀਕ ਹੈ ਨਾ, ਜੇ ਪਰਜਾ ਦੁਖੀ ਹੈ।
ਹੂੰ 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 ਸਹੀ ਗੱਲ ਹੈ ਜੀ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਜਦ ਅਸੀਂ ਡਾਕਟਰ ਹੈਗੇ ਹਾਂ, ਸਾਡੇ ਕੋਲ ਰੱਬ ਮੰਨ ਕੇ ਸਾਨੂੰ ਆਉਂਦੇ, ਇੰਨਾ ਵਿਸ਼ਵਾਸ ਇਹਨਾਂ ਦਾ ਹੁੰਦਾ ਹੈਗਾ ਕਿ ਵੀ ਉੱਥੇ ਜਾਣਾ।
ਹੂੰ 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 ਜੀ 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 ਜੀ।
ਮੇਰਾ ਤੁਹਾਡੇ ਸਾਹਮਣੇ ਜਿੱਡਾ ਕੁ ਵੱਡਾ ਹਿਸਾਬ ਕਿਤਾਬ ਹੈ, ਮੇਰਾ ਖਿਆਲ ਇਹ ਤੋਂ ਜ਼ਿਆਦਾ ਫਕੀਰੀ ਵੀ ਨਹੀਂ ਕਿਸੇ ਕੋਲ ਹੋਣੀ ਜਿੰਨੀ ਮੇਰੇ ਕੋਲ,
ਹੂੰ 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 ਜੀ <laughs> ਜੀ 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 ਜੀ।
ਠੀਕ ਹੈ। ਫਿਰ ਜਦ ਇਹ ਸਮਾਜ ਵਿਸ਼ਵਾਸ ਕਰਦਾ, ਫਿਰ ਤੁਸੀਂ ਇਹਨਾਂ ਨਾਲ ਝੂਠ ਬੋਲੋ,
ਹੂੰ
ਕੋਈ ਕਿਤੇ ਵੀ ਝੂਠ ਬੋਲਦਾ ਵੀ ਉਸ ਟਾਈਮ ਦੀ ਵਡਿਆਈ ਭਾਵੇਂ ਲੈ ਲਵੇ, ਲੇਕਿਨ ਰੱਬ ਮਾਫ ਨਹੀਂ ਕਰਦਾ ਹੁੰਦਾ ਝੂਠ ਨੂੰ।
ਨਹੀਂ ਕਰਦਾ। ਜੀ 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 ਜੀ
ਮੈਂ ਹਰਿਦੁਆਰ ਗੁਰੂਕੁਲ ਦਾ ਪੜ੍ਹਿਆ ਵਾਂ, ਮੇਰੀ ਸੰਸਕ੍ਰਿਤੀ ਇਹ ਹੈ, ਮੈਂ ਸੰਸਕਾਰਾਂ 'ਚ ਪੜ੍ਹਿਆ ਵਾਂ, ਮੈਂ ਸੰਤਾਂ 'ਚ ਰਿਹਾ ਵਾਂ। ਮੈਨੂੰ ਐਡੀ ਮਾਇਆ ਦੀ ਭੁੱਖ ਮਹਾਰਾਜ ਨੇ ਪਾਈ ਹੋਈ ਨਹੀਂ ਹੈ ਅਤੇ ਮੈਨੂੰ ਬਾਬੇ ਨਾਨਕ ਨੇ ਸਬਰ ਦਿੱਤਾ ਵਾ। ਸਬਰ ਦੇ ਨਾਲ ਸਮਾਜ ਨਾਲ ਜੁੜ ਕੇ ਚੱਲੋ।
ਜੀ।
ਸਭ ਨੂੰ ਕਹਿੰਦਾ ਅੱਜ ਤੋਂ ਕਰਕੇ ਦੇਖ ਲਿਓ,
ਹੂੰ
ਬਹੁਤ ਅੱਛਾ ਤੁਹਾਨੂੰ ਆਪਣੇ ਆਪ ਨੂੰ ਇੱਕ ਤੰਦਰੁਸਤ ਫੀਲ ਕੁਦਰਤੀ ਆਉਣ ਲੱਗ ਜਾਂਦੀ ਹੈ।
ਓਕੇ।
ਉਹ ਜਿਹੜਾ ਡਰ ਪਾ ਕੇ, ਖੌਫ ਪਾ ਕੇ ਤੁਸੀਂ ਸਟੰਟ ਵੀ ਪਾ ਤੇ ਤੁਸੀਂ ਆਪਰੇਸ਼ਨ ਵੀ ਕਰਤਾ, ਅਗਲਾ ਤਾਂ ਫਿਰ ਵੀ ਦੁਖੀ ਹੈ।
ਹੂੰ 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 ਹੂੰ।
ਜਾਂ ਤਾਂ ਫਿਰ ਉਹਦੇ ਦੁੱਖ ਦਾ ਹੱਲ ਕਰਕੇ ਦਿਓ।
ਬਿਲਕੁਲ ਠੀਕ ਗੱਲ ਹੈ। ਮੈਂ ਵੀ ਅ, ਬਾਪੂ ਜੀ ਤੋਂ ਇਹੀ ਗੱਲ ਪੁੱਛੀ ਹੈ।
ਜਦ ਤੁਸੀਂ ਪੈਸੇ ਲਏ ਵੇ ਹੈ, ਤੁਸੀਂ ਉਦੋਂ ਤੱਕ ਢਾਹ ਲਿਆ ਆਂਦਾ ਹੀ ਕਿ ਵੀ ਰੱਖ ਦੇ ਇੰਨੇ ਲੱਖ, ਅਗਲੇ ਨੇ ਵਿਚਾਰੇ ਨੇ ਖਬਰੇ ਸੀਗਾ ਨਹੀਂ ਸੀਗਾ, ਮੰਗ ਕੇ ਜੋ ਮਰਜ਼ੀ ਕਰਕੇ ਦਿੱਤਾ, ਤੁਹਾਡਾ ਤਾਂ ਮੂੰਹ ਪੂਰਾ ਕਰਕੇ ਗਿਆ ਨਾ, ਮੁੜ ਕੇ ਤੁਸੀਂ ਉਹਦੀ ਗੱਲ ਨਹੀਂ ਸੁਣਦੇ।
ਹੂੰ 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 ਠੀਕ ਹੈ, ਬਿਲਕੁਲ ਠੀਕ ਹੈ। ਹੂੰ, ਉਹ ਕਹਿੰਦੇ ਦੂਸਰਾ ਪਵਾ ਲਓ ਜੀ, ਇੱਕ ਖਰਾ ਇੱਕ ਖੜ ਗਿਆ, ਦੂਸਰਾ ਪਵਾ ਲਓ।
ਉਹ ਅਸੀਂ ਤੁਹਾਨੂੰ ਇੱਕ ਵਾਰੀ ਪਿੱਛੇ ਦੱਸਿਆ, ਸਾਡੇ ਕੋਲ ਇੱਕ ਡਾਕਟਰ ਸਾਹਿਬ ਆਏ ਸੀ, ਉਹਨੇ ਤੇਰਾਂ ਸਟੰਟ ਪਏ ਹੋਏ ਸੀਗੇ। ਮੈਂ ਕਿਹਾ ਲਿਆਓ ਡਾਕਟਰ ਸਾਹਿਬ, ਅੱਜ ਬਿਨਾਂ ਦਵਾਈ ਤੋਂ ਵੀ ਠੀਕ ਕਰ ਦਿੰਦੇ, ਹੋਰ ਦੱਸੋ ਤੁਸੀਂ।
ਮਤਲਬ
ਔਰ ਉਹਨਾਂ ਨੂੰ ਹੁਣ ਤੁਸੀਂ ਆਫ the record ਜਾ ਕੇ ਮਿਲ ਕੇ ਦੇਖ ਲਿਓ, ਤੁਹਾਨੂੰ ਐਡਰੈਸ ਦੇ ਦਿੰਦੇ, ਦੇਖੋ ਕਿੱਦਾਂ ਲਾਲ ਰੰਗ ਸੁਹਾ ਹੋਇਆ ਵਾ।
ਕਿਆ ਬਾਤ ਹੈ, ਕਿਆ ਬਾਤ।
ਇੱਦਾਂ ਦੀ ਵੀ ਕੋਈ ਗੱਲ ਨਹੀਂ ਹੈ।
ਹੂੰ
ਸਮਾਜ ਨੂੰ ਵੀ ਅਸੀਂ ਬੇਨਤੀ ਪਾ ਦਈਏ ਕਿ ਜੇ ਸਾਡੇ ਕੋਲ ਕਿਤੇ ਕਮੀ ਰਹਿ ਜਾਂਦੀ, ਸਾਡੇ ਤੱਕ ਅਪਰੋਚ ਕਰਿਆ ਕਰੋ, ਦੱਸੋ ਸਾਨੂੰ, ਅਸੀਂ ਤੁਹਾਡੇ ਨਾਲ ਖੜ੍ਹਦੇ ਹਾਂ।
ਹੂੰ
ਮੇਰੀ ਸ਼ਿਕਾਇਤ ਹੁੰਦੀ ਹੈ ਕਿ ਕਿਤੇ ਨਹੀਂ ਰੱਬ ਦਾ ਮਤਲਬ ਕਹਿੰਦੇ ਵੀ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਜੇ ਨਹੀਂ ਕਿਸੇ ਪਾਸਿਓਂ ਕਿਸੇ ਨੂੰ ਤੁਹਾਨੂੰ ਨਹੀਂ ਸਕੂਨ ਤੁਹਾਡੇ ਕਰਮਾਂ 'ਚ, ਮੈਨੂੰ ਤੁਹਾਡੀ ਮਾਇਆ ਦਾ ਸੁੱਖ ਨਹੀਂ ਹੈ, ਉਹ ਹਜ਼ਾਰ 'ਚੋਂ ਪੰਜ ਸੱਤ ਤਾਂ ਹੋ ਸਕਦੇ ਹੈ, ਵੀਹ ਨਹੀਂ ਹੋ ਸਕਦੇ ਹਜ਼ਾਰ 'ਚੋਂ, ਸੌ ਦੀ ਤਾਂ ਗੱਲ ਹੀ ਨਹੀਂ ਕਰੂੰਗਾ, ਇੰਨਾ ਤਨਦੇਹੀ ਨਾਲ ਕੰਮ ਕਰੀਦਾ।
ਸਹੀ ਸਹੀ। ਜੀ ਜੀ ਜੀ
ਉਹ ਵੀ ਆਉਣ, ਮੈਂ ਉਹਨਾਂ ਦੀ ਵੀ ਸ਼ਿਕਾਇਤ ਸੁਣਦਾ।
ਠੀਕ ਹੈ।
ਉਈਓ ਕੋਈ ਕਹਿ ਦੇਵੇ ਆ ਜੀ ਉਹ ਜੀ ਫਲਾਣਾ, ਉਹ ਤਾਂ ਦੇਖੋ ਮੈਂ ਤਾਂ ਰੱਬ ਹੈ ਨਹੀਂ ਗਾ, ਮੈਂ ਡਾਕਟਰ ਹੈਗਾ, ਤੁਹਾਡੇ ਨਾਲ ਕੋਈ ਗੁੰਮਰਾਹ ਕੀਤਾ, ਰਿਪੋਰਟਾਂ ਤੁਸੀਂ ਸਭ ਪਹਿਲਾਂ ਕਰਵਾ ਕੇ ਹੀ ਆਉਂਦੇ, ਉਹਨਾਂ ਰਿਪੋਰਟਾਂ ਤੋਂ ਟੱਪ ਕੇ ਜਾ ਕੇ ਤੁਹਾਨੂੰ ਅਗਲੀ ਗੱਲ ਕਰਕੇ ਦੇਣੀ, ਤਾਂ ਹੀ ਤੁਸੀਂ ਸਾਡੇ ਕੋਲ ਪੈਸੇ ਖਰਚਦੇ।
ਜੀ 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 ਜੀ। ਠੀਕ ਹੈ। ਠੀਕ ਹੈ।
ਪੰਦਰਾਂ ਦਿਨਾਂ ਦੇ ਵਿੱਚ ਕੋਈ ਸ਼ਿਕਾਇਤ ਹੋਵੇ ਤਾਂ ਸੁਣਦੇ ਆ।
ਠੀਕ ਹੈ।
ਹੁਣ ਕੋਈ ਤਿੰਨੇ ਮਹੀਨੇ ਠੀਕ ਹੋ ਕੇ ਆ ਕੇ ਫੇਰ ਸਾਨੂੰ ਕਹੇ, ਫਿਰ ਅਸੀਂ ਵੀ ਕਿਉਂ ਸੁਣੀਏ ਸਰ, ਅਸੀਂ ਕਿਹੜੇ ਬੇਵਕੂਫ ਬੈਠੇ ਹਾਂ।
ਠੀਕ ਹੈ, ਠੀਕ ਹੈ।
ਇਹ ਸਰ ਸਾਡੀਆਂ ਹਿਰਦੇ ਸੇਤੂ ਦਾ ਪਰਮਾਤਮਾ ਦੀ ਕਿਰਪਾ, ਉੱਥੇ ਜਾ ਕੇ ਲੋਕਾਂ ਨੂੰ ਵੀ ਵੰਡ ਦਿੰਦੇ। ਇਹ ਕੋਲੇਸਟ੍ਰੋਲ ਦੀ ਦਵਾਈ ਹੈ। ਇਹਦੇ ਬਾਰੇ ਵੀ ਸਮਾਜ ਦਾ ਭਰਮ ਦੂਰ ਕਰ ਦੇਵਾਂ ਕਿ ਬਲੋਕੇਜ ਦੀ ਨਹੀਂ ਹੈ, ਬਲੋਕੇਜ ਹੋਣ ਨਹੀਂ ਦਿੰਦੀ।
ਅੱਛਾ ਜੀ। ਹੂੰ। ਓਕੇ।
ਲੋਕੀ ਬਲੋਕੇਜ ਵਾਲੇ ਕਹਿੰਦੇ ਜੀ ਇਹਦੇ ਨਾਲ ਹਟੀ ਨਹੀਂ ਬਲੋਕੇਜ, ਨਾ ਇਹ ਬਲੋਕੇਜ ਨਹੀਂ ਹਟਾਉਂਦੀ, ਹੋਣ ਨਹੀਂ ਦਿੰਦੀ। ਕੋਲੇਸਟ੍ਰੋਲ ਨੂੰ ਠੀਕ ਕਰਦੀ ਹੈ, ਐਸਿਡਿਟੀ ਨੂੰ ਠੀਕ ਕਰਦੀ ਹੈ, ਤੁਹਾਡੀ ਧੜਕਣ ਨੂੰ ਥੋੜ੍ਹਾ ਬਹੁਤ ਸੈੱਟ ਕਰ ਲੈਂਦੀ ਹੈ।
ਕਿ ਓਕੇ। ਠੀਕ ਹੈ।
ਜਿਨ੍ਹਾਂ ਮਰੀਜ਼ਾਂ ਨੂੰ ਇੱਕ ਹੋਰ ਨਵੀਂ ਅੱਜ ਜਾਗ੍ਰਿਤੀ ਦੇ ਦਿੱਤੀ, ਚਾਰ ਸੌ ਪਲੱਸ ਕੋਲੇਸਟ੍ਰੋਲ ਰਹਿੰਦਾ ਹੈ, ਉਹਨਾਂ ਦਾ ਸਟ੍ਰੈਸ ਲੈਵਲ ਹਾਈ ਰਹਿੰਦਾ ਹੈਗਾ, ਉਹ ਦਵਾਈ ਦੇ ਨਾਲ ਆਪਣੇ ਦਿਮਾਗ ਨੂੰ ਰਿਲੈਕਸ ਕਰਨ।
ਹਾਂਜੀ। ਠੀਕ ਹੈ।
ਉਹਨਾਂ ਵਾਸਤੇ ਸਾਡੇ ਕੋਲ ਕਾਮ ਸੇਤੂ ਹੁੰਦੀ ਹੈਗੀ, ਜਿਹੜੇ ਮੇਲ ਨੇ, ਜੈਂਟਸ ਵਾਸਤੇ ਕਾਮ ਸੇਤੂ ਹੈ ਤੇ ਜਨਾਨੀਆਂ ਹਿਰਦੇ ਸੇਤੂ ਖਾਂਦੇ, ਜਨਾਨੀਆਂ ਨੂੰ ਕਾਮ ਸੇਤੂ ਨਹੀਂ ਖਾਣ ਦਿੰਦੇ।
ਠੀਕ ਹੈ। ਹੂੰ, ਠੀਕ ਹੈ। ਠੀਕ ਹੈ।
ਤੇ ਜੋੜਾਂ ਦੇ ਦਰਦ ਬੰਦਿਆਂ ਦੇ ਹੋਣ ਚਾਹੇ ਜਨਾਨੀਆਂ ਦੇ ਹੋਣ, ਆਹ ਕੰਬੀਨੇਸ਼ਨ ਸਾਡਾ ਸੰਧੀ ਸੇਤੂ ਹਿਰਦੇ ਸੇਤੂ ਨਾਲ ਲਾ ਕੇ ਲੈਣਾ ਸ਼ੁਰੂ ਕਰ ਦਿਓ।
ਠੀਕ ਹੈ। ਠੀਕ ਹੈ।
ਪਰਮਾਤਮਾ ਜਾਣਦਾ ਤੁਹਾਨੂੰ ਗੋਡੇ ਗੋਡੇ ਬਦਲਾਉਣੇ ਨਹੀਂ ਪੈਂਦੇ, ਜਿਹੜੀ ਗਰੀਸ ਮੁੱਕ ਜਾਂਦੀ ਹੈ ਆਪੇ ਗਰੀਸ ਭਰ ਲੈਂਦੀ ਹੈ। ਹੋਰ ਲੋਕਾਂ ਨੂੰ ਐਂ ਲੱਗਦਾ ਗੋਡੇ ਸੁੱਕ ਗਏ, ਗਰੀਸ ਕਰਨ ਨਾਲ ਗਰੀਸ ਭਰਨੀ, ਨਾ, ਇੰਟਰਨਲ ਲੁਬਰੀਕੇਸ਼ਨ ਕਰਾ ਕੇ ਦਿੰਦਾ, ਕੋਲੇਸਟ੍ਰੋਲ ਵੀ ਇੱਦਾਂ ਹੀ ਠੀਕ ਕਰਕੇ ਦਿੰਦਾ, ਕਿਉਂਕਿ ਜਿਹੜਾ ਬਲੋਕੇਜ ਹੈ ਉਹ ਵੀ ਇੱਕ ਪਲੈਕ ਹੈ, ਕੈਲਸੀਫਿਕੇਸ਼ਨ ਹੈ, ਉਹ ਸੁੱਕਦਾ ਅੰਦਰ ਹਾਰਟ ਦੇ ਜਾ ਕੇ।
ਜੀ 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 ਜੀ। ਠੀਕ ਹੈ। ਠੀਕ ਹੈ। ਜੀ ਜੀ ਜੀ।
ਅਸੀਂ ਬਲੱਡ 'ਤੇ ਕੰਮ ਕਰਦੇ ਹਾਂ, ਇਸ ਕਰਕੇ ਸਮਾਜ ਨੂੰ ਕਹੀਦਾ ਵੀ ਜ਼ਿਆਦਾ ਪਰੇਸ਼ਾਨ ਹੋਣ ਦੀ ਲੋੜ ਨਹੀਂ, ਜਦ ਕਦੇ ਤਕਲੀਫ ਹੁੰਦੀ ਹੈ ਉਸ ਟਾਈਮ ਵੀ ਥੋੜ੍ਹਾ ਜਿਹਾ ਸਬਰ ਲਾ ਲਿਆ ਕਰੋ, ਰਾਤ ਦੇ ਖਾਣੇ ਦਾ ਸਬਰ ਲਾ ਲਿਆ ਕਰੋ।
ਹੂੰ।
ਅਸੀਂ ਹੋਟਲਾਂ ਢਾਬਿਆਂ 'ਤੇ ਸਰ ਚਾਹੇ ਆਪ ਖਾਣਾ ਨਾ ਖਾਈਏ, ਇਹ ਵੀ ਇੱਕ ਜਾਗ੍ਰਿਤੀ ਦੇਈਏ ਸਮਾਜ ਨੂੰ।
ਹੂੰ। ਜੀ।
ਅਸੀਂ ਇਹਨਾਂ ਨੂੰ ਬੈਠਿਆਂ ਨੂੰ ਉੱਥੇ ਖਾਂਦਿਆਂ ਨੂੰ ਜ਼ਰੂਰ ਦੇਖਦੇ ਹਾਂ, ਅਸੀਂ ਦੋ ਚਾਰ ਟੇਬਲ ਘੁੰਮ ਜਾਈਦੇ ਵੀ ਮੂਹਰੇ ਕਿਆ ਕਿਆ ਢੇਰ ਲੱਗਿਆ ਵਾ।
ਹੂੰ।
ਜਿਹਨੇ ਸਰ ਰਾਤ ਨੂੰ ਗਿਆਰਾਂ ਵਜੇ ਵੀ ਅੱਡਾ ਤੂੜ ਕੇ ਖਾ ਕੇ ਸੋਣਾ, ਫਿਰ ਜਾਂ ਤਾਂ ਗੱਡੀਆਂ 'ਚ ਪੈਕ ਹੋ ਕੇ ਜਾਣਾ, ਜਾਂਦਿਆਂ ਫਿਰ ਸੋ ਜਾਣਾ।
ਹੂੰ ਹੂੰ। ਠੀਕ ਹੈ।
ਇੱਦਾਂ ਦੇ ਸਮਾਜ ਨੂੰ ਹਾਰਟ ਅਟੈਕ ਆਉਣਾ ਹੀ ਆਉਣਾ ਹੈ। ਰਾਤ ਦਾ ਖਾਣਾ ਖਾਓ ਜੀ ਸਦਕੇ ਤੁਹਾਡਾ ਸਾਰਾ ਦਿਨ ਕੰਮ ਕੀਤਾ। ਖਾਣ ਨੂੰ ਮੈਂ ਮਨਾ ਨਹੀਂ ਕਰਦਾ, ਲੇਕਿਨ ਪੋਰਸ਼ਨ ਆਫ ਮੀਲ ਹੈ ਜਿਹੜਾ, ਕੁਆਂਟੀਟੀ ਆਫ ਮੀਲ ਹੈ, ਉਹ ਕੰਟਰੋਲ ਹੋਣਾ ਚਾਹੀਦਾ।
ਠੀਕ ਹੈ। ਠੀਕ ਹੈ।
ਇਹ ਨਹੀਂ ਵੀ ਹੁਣ ਇਹ ਸਵਾਦ ਲੱਗਦਾ ਚਾਰ ਬਾਟੇ ਇਸੇ ਦੇ ਡੱਫ ਲਓ, ਨਾ, ਇਹ ਨਹੀਂ ਮੈਂ ਕਹੂੰਗਾ। ਉਹ ਅਸੀਂ ਸਮਾਜ ਨੂੰ ਬੇਨਤੀ ਹੈ ਸਾਡੀ, ਮੰਨਣਾ ਕਿਸੇ ਨੇ ਕਹਿਣਾ, ਅਸੀਂ ਕਿਹੜਾ ਕਿਸੇ ਦੇ ਮਗਰ ਫਿਰਦੇ ਹਾਂ, ਲੇਕਿਨ ਰਾਤ ਦਾ ਖਾਣਾ ਖਾ ਕੇ ਇੱਕ ਤਾਂ ਹਿਸਾਬ ਦਾ ਖਾਇਆ ਕਰੋ, ਇੱਕ ਦਸ ਮਿੰਟ ਸੈਰ ਸੂਰ ਕਰਕੇ ਆਪਣੇ ਪਰਿਵਾਰ ਦੇ ਨਾਲ।
ਜੀ।
ਲੋਕੀ ਕਿਆ ਕਰਦੇ, ਯੂਟਿਊਬ ਖੋਲ੍ਹ ਕੇ ਬੈਠ ਜਾਣਗੇ, ਟੈਲੀਵਿਜ਼ਨ ਲਾ ਕੇ ਬੈਠ ਜਾਣਗੇ, ਬੱਚਿਆਂ ਨੂੰ ਵੀ ਆਪਣੀ ਫੈਮਿਲੀ ਨੂੰ ਵੀ ਟਾਈਮ ਨਹੀਂ ਦਿੰਦੇ, ਠੀਕ ਹੈ ਨਾ।
ਹੂੰ। ਠੀਕ ਹੈ। ਜੀ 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 ਡਾਕਟਰ ਸਾਹਿਬ।
ਉਹ ਸਾਰੀਆਂ ਚੀਜ਼ਾਂ ਅਸੀਂ ਸਮਾਜ ਨੂੰ ਅਵੇਅਰ ਕਰਦੇ ਹਾਂ ਔਰ ਤੁਹਾਡੇ ਮਾਧਿਅਮ 'ਤੇ ਫਿਰ ਕਹਿ ਦਈਏ ਕਿ ਅਸੀਂ ਸੱਤਰ ਪਰਸੈਂਟ ਪੰਜਾਬੀਆਂ ਦਾ ਹਾਰਟ ਅਟੈਕ ਦਾ ਇੱਕ ਟੀਚਾ ਮਿਥਿਆ ਵਾ ਤਿੰਨਾਂ ਸਾਲਾਂ 'ਚ, ਹਜੇ ਸਾਲ ਡੇਢ ਸਾਲ ਹੀ ਹੋਇਆ ਔਰ ਬਹੁਤ ਕੁਛ ਰੱਬ ਦੀ ਕਿਰਪਾ ਪ੍ਰਾਪਤੀ ਹੁੰਦੀ ਜਾ ਰਹੀ ਹੈ।
ਠੀਕ ਹੈ।
ਧੰਨਵਾਦ ਸਮਾਜ ਦਾ ਕਿ ਸਾਡੇ ਨਾਲ ਜੁੜਦਾ, ਯਕੀਨ ਕਰਦਾ ਅਤੇ ਆਪਣੀ ਬਿਮਾਰੀਆਂ ਤੋਂ ਬਚ ਰਿਹਾ।
ਹੂੰ। ਜੀ ਜੀ ਜੀ।
ਇਹਨਾਂ ਦੇ ਪਰਿਵਾਰਾਂ 'ਚ ਖੁਸ਼ਹਾਲੀ ਆ ਰਹੀ ਹੈ। ਹੁਣ ਉਹ ਵਹਿਮ ਜਿਹੇ ਇਹਨਾਂ ਦੇ ਨਿਕਲ ਗਏ।
ਆਮੀਨ।
ਰਾਬਤੇ ਤੱਕ ਤਾਂ ਸਾਰੇ ਪਹੁੰਚਦੇ ਨਹੀਂ, ਟੈਲੀਫੋਨ ਇਹਨਾਂ ਨੇ ਕਰਨੇ।
ਸਾਡੇ ਨੰਬਰ ਚੱਲਦੇ ਰਹਿੰਦੇ। ਅਸੀਂ ਚੰਡੀਗੜ੍ਹ ਸੈਕਟਰ ਅਠਾਈ ਏ, ਕੋਠੀ ਨੰਬਰ ਸੱਤ 'ਚ ਹੁੰਦੇ ਆ।
ਠੀਕ ਹੈ।
ਇਹਨੂੰ ਮੇਰੀ ਵੀ ਤੁਹਾਨੂੰ ਬੇਨਤੀ ਹੋਗੀ ਕਿ ਫਰੰਟ ਤੇ ਲਾ ਦਿਓ, ਨਹੀਂ ਫੋਨ ਕਰ ਕਰ ਅੱਧੀ ਰਾਤ ਨੂੰ ਵੀ ਸਾਨੂੰ ਜਗਾ ਲੈਂਦੇ ਆ। ਮੈਂ ਕਿਹਾ ਭਲੇ ਤੂੰ ਜਾਗ ਰਿਹਾ, ਸਾਨੂੰ ਤਾਂ ਸੋ ਜਾਣ ਦੇ।